ਹਾਂਜੀ ਜਸਵੀਰਪੁਰਾ ਮੇਰਾ ਨਾਮ ਮੈਂ ਪਿੰਡ ਸੜੋਏ ਤੋਂ ਸੜੋਏ ਦੀ ਰਹਿਣ ਵਾਲੀ ਆ ਤੇ ਮੇਰਾ ਜਿ ਵਿਆਹ ਵਾ 12 ਮਾਰਚ 2024 ਨੂੰ ਤੇ ਮੁੰਡੇ ਦਾ ਨਾਮ ਲਖਵੀਰ ਸਿੰਘ ਆ ਬਰਨਾਲਾ ਠਿਕਰੀਵਾਲ ਪਿੰਡ ਆ ਉਹਨਾਂ ਦਾ ਤੇ ਮੁੰਡੇ ਦੇ ਜੱਟ ਦਾ ਨਾਮ ਮੱਖਣ ਸਿੰਘ ਆ ਮੁੰਡਾ ਆਰਮੀ ਦੇ ਵਿੱਚ ਆ ਤੇ 12 ਮਾਰਚ ਦਾ ਮਤਲਬ ਵਿਆਹ ਸਾਡਾ ਸਾਰਾ ਹੀ ਤੈਅ ਹੋਇਆ ਸੀਗਾ ਮਤਲਬ ਸਾਰੇ ਦੋਨਾਂ ਦੇ ਪਰਿਵਾਰਾਂ ਵੱਲੋਂ ਸਹਿਮਤੀ ਸੀਗੀ ਤੇ ਵਿਆਹ ਤੋਂ ਮਹੀਓ ਤੋਂ ਇੱਕ ਦਿਨ ਪਹਿਲਾਂ ਉਸ ਮੁੰਡੇ ਨੇ ਮਨਾ ਕਰ ਦਿੱਤਾ ਕਿ ਹਾਂ ਮਨਾ ਵੀ ਨਹੀਂ ਕੀਤਾ ਉਹਨੇ ਇਹੀ ਗੱਲ ਬੋਲੀ ਆ ਕਿ ਮੇਰੀ ਮੰਮੀ ਨਹੀਂ ਮੰਨਦੀ ਹੈਗੀ ਉਸ ਤੋਂ ਬਾਅਦ ਉਹਦਾ ਫੋਨ ਬੰਦ ਹੋ ਗਿਆ ਉਹਨੇ ਗੱਲ ਨਹੀਂ ਕੀਤੀ ਜਦੋਂ ਅਸੀਂ ਕੋਈ ਨਵੇਂ ਨੰਬਰ ਤੋਂ ਫੋਨ ਲਾਉਂਦੇ ਆ ਮੋਰੇ ਦੀ ਉਹ ਫੋਨ ਬੰਦ ਕਰੀ ਜਾਂਦਾ ਵਾ ਬੀਜੀ ਕਰੀ ਜਾਂਦਾ ਵਾ ਨਵੇਂ ਨੰਬਰ ਤੋਂ ਫਿਰ ਅਸੀਂ ਜਦੋਂ ਉਹਨਾਂ ਦੇ ਘਰੇ ਗਏ ਆ ਤੇ ਉਹਨਾਂ ਦੇ ਫੈਮਿਲੀ ਵਿੱਚ ਜਿੱਦਾਂ ਮੰਮੀ ਨੇ ਮੇਰੇ ਬ੍ਰਦਰ ਆ ਪਾਜੀ ਤੇ ਉਹਨਾਂ ਨੇ ਦਰਵਾਜ਼ਾ ਜਿੱਦਾਂ ਉਹਨਾਂ ਨੇ ਖੜਕਾਇਆ ਤੇ ਉਹਨਾਂ ਨੇ ਬੋਲਿਆ ਵੀ ਅਸੀਂ ਗੱਲ ਕਰਨੀ ਹੈ ਬੈਠ ਕੇ ਹੀ ਸਿਰਫ ਤੁਹਾਡੇ ਨਾਲ ਕੋਈ ਇਦਾਂ ਦੀ ਗੱਲ ਨਹੀਂ ਹੋਈ ਸੀ ਉਹਨਾਂ ਦੇ ਡੈਡੀ ਨੇ ਲਖਵੀਰ ਸਿੰਘ ਦੇ ਡੈਡੀ ਨੇ ਮੱਖਣ ਸਿੰਘ ਨੇ ਮੰਮੀ ਦੇ ਦਾ ਮੂੰਹ ਤੇ ਦਰਵਾਜ਼ਾ ਮਾਰਿਆ ਵੀ ਅਸੀਂ ਕੋਈ ਗੱਲ ਨਹੀਂ ਕਰਨੀ ਤੁਸਾਂ ਧੰਦਾ ਕਰਨ ਵਾਲੇ ਆ ਉਹਨਾਂ ਨੇ ਇਹ ਗੱਲ ਬੋਲੀ ਫਿਰ ਉਸ ਤੋਂ ਬਾਅਦ ਮੰਮੀ ਦਰਵਾਜ਼ਾ ਖੜਕਾਉਣ ਲੱਗੀ ਉਹਨਾਂ ਨੇ ਦਰਵਾਜ਼ਾ ਨਹੀਂ ਖੋਲਿਆ ਫਿਰ ਮੰਮੀ ਨੇ ਤਾਂ ਬੋਲਿਆ ਕਾਫੀ ਉਹਨਾਂ ਨੂੰ ਪਰ ਉਹਨਾਂ ਦਰਵਾਜ਼ਾ ਨਹੀਂ ਖੋਲਿਆ ਉਹਨਾਂ ਨੇ ਅੰਦਰ ਬਹਿ ਗਈ ਅੰਦਰ ਫੋਨ ਫਾਨ ਕੀਤੇ ਆ ਤੇ ਉਹਨਾਂ ਨੇ ਆਲੇ ਦੁਆਲੇ ਫੋਨ ਕਰਕੇ ਇਹ ਲੋਕਾਂ ਨੂੰ ਮਤਲਬ ਕਾਫੀ ਸੱਦ ਲਿਆ ਆਲੇ ਦੁਆਲੇ ਮੁਹੱਲੇ 'ਚ ਇੱਕ ਅੱਧੀ ਗੱਲ ਇਹ 10 ਤਰੀਕ ਦੀ 10 ਤਰੀਕ ਸਵੇਰੇ 8 ਵਜੇ ਦੀ ਉਹਨਾਂ ਨੇ ਦਾ ਮੁਹੱਲੇ ਵਾਲਿਆਂ ਨੂੰ ਸੱਦਿਆ ਤੇ ਜਦੋਂ ਮੁਹੱਲੇ ਵਾਲੇ ਉਹਨਾਂ ਦੇ ਆਗੇ ਇਕੱਠੇ ਪਹਿਲਾਂ ਤਾਂ ਉਹ ਬੈਠੇ ਰਹੇ ਕਿ ਕਿਸੇ ਨੇ ਕੁਝ ਨਹੀਂ ਬੋਲਿਆ ਉਹਦੀ ਮੰਮੀ ਕਹਿੰਦੀ ਵੀ ਸਾਡਾ ਮੁੰਡਾ ਤਾਂ ਕਹਿੰਦਾ ਮੈਂ ਬੇਕਸੂਰ ਆ ਵੀ ਮੇਰਾ ਕੋਈ ਤਾਲੁਕ ਨਹੀਂ ਆ ਜਦੋਂ ਮੈਂ ਉਹਨਾਂ ਦੀ ਮੰਮੀ ਨੂੰ ਕਹੇ ਜੇ ਤੁਹਾਡਾ ਮੁੰਡਾ ਇੰਨੀ ਗੱਲ ਕਹਿਣ ਰਿਹਾ ਮੇਰਾ ਫੋਨ ਚੱਕ ਕੇ ਇੱਕ ਵਾਰੀ ਗੱਲ ਕਰੋ ਸਾਰਾ ਕੁਝ ਹੋਇਆ ਉਹਨੇ ਸਾਰੀ ਗੱਲ ਹੋਈ ਆ ਵੀ ਉਹ ਕਿੱਦਾਂ ਬੁ ਰਿਸ਼ਤਾ ਮਤਲਬ ਉਹ ਖੋਦ ਉਹਨੇ ਸਾਰਾ ਤੈਅ ਕਰਵਾਇਆ ਸੀ ਦੋਨੋਂ ਪਰਿਵਾਰਾਂ ਵੱਲੋਂ ਹੀ ਹੋਇਆ ਸੀ ਸਹਿਮਤੀ ਕੋਈ ਲਵ ਮੈਰੀਜ ਵੀ ਸੀ ਥੋੜੀ ਹਾਂਜੀ ਲਵ ਮੈਰੀ ਸੀਗੇ ਪਰ ਉਹ ਦੋਨੋਂ ਪਰਿਵਾਰਾਂ ਦੀ ਸਹਿਮਤੀ ਨਾਲ ਹੀ ਹੋਇਆ ਸੀਗਾ ਪਹਿਲਾਂ ਉਹਨਾਂ ਦੀ ਫੈਮਲੀ ਨਾਲ ਹੀ ਗੱਲ ਹੋਈ ਸੀ ਫੇਰ ਇੱਧਰ ਫੈਮਲੀ ਨਾਲ ਗੱਲ ਹੋਈ ਕਿੰਨੇ ਸਾਲ ਤੋਂ ਤੁਹਾਡੀ ਰਿਲੇਸ਼ਨ ਚੱਲਿਆ ਉਹਨਾਂ ਦਾ ਤਿੰਨ ਸਾਲ ਦੇ ਵਿੱਚ ਥੋੜੀ ਜਾਣਪਛਾਣ ਕਿਦਾਂ ਹੋਇਆ ਉਹਨਾਂ ਦੇ ਨਾਲ ਜਾਣਪਛਾਣ ਜਿੱਦਾਂ ਮਤਲਬ ਉਹਨਾਂ ਦੀ ਸਿਸਟਰ ਆ ਉਹਨਾਂ ਦੇ ਥਰੂ ਹੀ ਗੱਲ ਹੋਈ ਸੀਗੀ ਫਿਰ ਆਨਲਾਈਨ ਅਸੀਂ ਬਿਜ਼ਨਸ ਕਰਦੇ ਸੀ ਸ਼ੇਅਰ ਚਾਰਟ ਵੈਬਸਾਈਟ ਤੇ ਉਹਦੇ ਤੇ ਮੈਂ ਕੰਮ ਕਰਦੀ ਸੀਗੀ ਮੇਰੀ ਏਜੰਸੀ ਸੀਗੀ ਖੋਦੀ ਉਹ ਨਾਲੇ ਜਿੱਦਾਂ ਕੰਮ ਕਰਦੇ ਸੀਗੇ ਕਾਫੀ ਟਾਈਮ ਕੰਮ ਕੀਤਾ ਸੀ ਤੇ ਉਸ ਤੋਂ ਬਾਅਦ ਮਤਲਬ ਉਹਨੇ ਇਹੀ ਕਿਹਾ ਮੈਨੂੰ ਦਸੰਬਰ ਦੇ ਵਿੱਚ ਵੀ ਉਹਨੇ ਲਾਸਟ ਦਸੰਬਰ ਮਨਸ ਦੇ ਵਿੱਚ ਉਹਨੇ ਮੈਨੂੰ ਇਹ ਬੋਲਿਆ 2023 ਚ ਕਿ ਜੱਸੋ ਵੀ ਆਪਾਂ ਮੈਰਿਜ ਕਰਵਾ ਲੈਂਦੇ ਕੋਰਟ ਮੈਰਿਜ ਕਰਵਾਉਂਦੇ ਆ ਪਰ ਮੈਂ ਉਹਨੂੰ ਕਿਹਾ ਕਿ ਨਹੀਂ ਮੈਂ ਕੋਰਟ ਮੈਰਿਜ ਨਹੀਂ ਕਰਾਉਣੀ ਵਿਆਹ ਕਰਵਾਣਾ ਵਾ ਵੀ ਆਪਣੇ ਘਰੇ ਵੀ ਤੂੰ ਗੱਲ ਕਰ ਲੈ ਇਹ ਮੈਂ ਵੀ ਆਪਣੇ ਘਰੇ ਗੱਲ ਕਰ ਲੈਂਦੀ ਆ ਤੇ ਉਹਨਾਂ ਨੇ ਇਹ ਗ ਕਰ ਦੇ ਦਾ ਮੰਨੇ ਹੋਈ ਆ ਵੀ ਤੂੰ ਆਪਣੇ ਘਰੇ ਗੱਲ ਕਰ ਲੈ ਮੈਂ ਕਿਹਾ ਹੁਣ ਤੂੰ ਆਪੇ ਇਹ ਗੱਲ ਕਰ ਲਈ ਵੀ ਮੈਂ ਨਹੀਂ ਗੱਲ ਕਰਨੀ ਹੈਗੀ ਫਿਰ ਮੈਂ ਆਪਣੀ ਮੰਮੀ ਨੂੰ ਦੱਸਿਆ ਸੀ ਇਦਾਂ ਕਰਕੇ ਫਿਰ ਉਸ ਤੋਂ ਬਾਅਦ ਮੈਂ ਆਪਣੀ ਮੰਮੀ ਦੀ ਗੱਲ ਉਹਨਾਂ ਨਾਲ ਕਰਵਾਈ ਤੇ ਉਹਨਾਂ ਨੇ ਗੱਲ ਮੰਮੀ ਨਾਲ ਕੀਤੀ ਫਿਰ ਮੈਂ ਗੱਲ ਕੀਤੀ ਆ ਫਿਰ ਉਸ ਤੋਂ ਬਾਅਦ ਉਹਦੇ ਫੈਮਲੀ ਨੇ ਗੱਲ ਕੀਤੀ ਆ ਫਿਰ ਜਿੱਦਾਂ ਹੀ ਮਤਲਬ ਵਿਆਹ ਦਾ ਜਦੋਂ ਅਰੇਂਜਮੈਂਟ ਜਿਹੜੀ ਤਰੀਕ ਰੱਖੀ ਸੀਗੀ ਉਹਨਾਂ ਨੇ ਤਰੀਕ ਵਿਗੜਵਾਈ ਏਹੀ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਹੜੀ ਤਰੀਕ ਰੱਖਣੀ ਆ ਕਹਿੰਦੇ 12 ਮਾਰਚ ਰੱਖਣੀ ਆ ਵੀ 15 ਫਰਵਰੀ ਨੂੰ ਮੈਂ ਛੁੱਟੀ ਤੇ ਆ ਜਾਣਾ ਵਾ ਤੇ 3 ਮਹੀਨੇ ਦੀ ਕਹਿੰਦੇ ਛੁੱਟੀ ਆਉ ਮੇਂ ਕੋਠੀ ਜਿੱਥੇ ਰਹਿਣਾ ਮੈਂ ਤੇ ਜਿੱਥੇ ਜਦੋਂ ਮਤਲਬ ਉਹ ਆਏ ਸੀ 15 ਫਰਵਰੀ ਨੂੰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਮੈਨੂੰ ਵੀਡੀਓ ਕਾਲ ਵਗੈਰਾ ਕੀਤੀ ਹੈ ਮਤਲਬ ਘਰ ਵਿੱਚ ਹੀ ਬੈਠੇ ਸੀ ਕਿਤੇ ਬਾਹਰ ਨਹੀਂ ਸੀਗੇ ਉਹ ਤੇ ਉਸ ਤੋਂ ਬਾਅਦ ਜਿੱਦਾਂ ਹਲਵਾਈ ਦਾ ਜਿਹੜਾ ਵੀ ਸਮਾਨ ਵਗੈਰਾ ਲਿਆਂਦੇ ਆ ਆਪਣੇ ਵਿਆਹ ਦਾ ਸਾਰੇ ਉਹਨੇ A to Z ਮੈਨੂੰ ਵੀਡੀਓ ਕਾਲ ਤੇ ਦਿਖਾਇਆ ਸੀ ਕੋਈ ਡਿਮਾਂਡ ਤਾਂ ਨਹੀਂ ਹੈ ਉਹਨਾਂ ਦੇ ਕੋਈ ਡਿਮਾਂਡ ਨਹੀਂ ਸੀਗੀ ਤਾਂ ਕਾਰਨ ਕੀ ਰਹੇਗਾ ਜੇ ਅੱਜ ਨਹੀਂ ਆਇਆ ਉਹ ਉਹਦੀ ਉਹ ਕਹਿੰਦੇ ਕਿ ਮੇਰੀ ਮੰਮੀ ਨਹੀਂ ਮੰਨਦੇ ਹੈਗੇ ਵੀ ਮੇਰੀ ਮੰਮੀ ਕਹਿੰਦੀ ਵੀ ਨਹੀਂ ਅਸੀਂ ਕਰਨਾ ਨਹੀਂ ਹੈਗਾ ਪਰ ਉਹਦੀ ਮੰਮੀ ਫੈਮਲੀ ਇਹ ਗੱਲ बोल ਰਹੀ ਆ ਕਿ ਸਾਡਾ ਮੁੰਡਾ ਕਹਿੰਦਾ ਸਾਡਾ ਕੋਈ ਤਾਲੁਕ ਨਹੀਂ ਆ ਵੀ ਅਸੀਂ ਬਰਾਤ ਲੈ ਕੇ ਨਹੀਂ ਆਉਣਾ ਹੈਗਾ ਉਹ ਇਦਾਂ ਕਹੀ ਜਾਂਦੇ ਜਦੋਂ ਅਸੀਂ ਕਿ ਸਾਡੇ ਸਾਹਮਣੇ ਗੱਲ ਕਰੋ ਤੁਸੀਂ ਆਪਣੇ ਮੁੰਡੇ ਨੂੰ ਪੇਸ਼ ਕਰੋ ਤੇ ਉਹਨਾਂ ਨੇ ਕੋਈ ਵੀ ਇਦਾਂ ਦੀ ਮਤਲਬ ਗੱਲ ਨਹੀਂ ਕੀਤੀ ਵੀ ਨਹੀਂ ਤੁਸੀਂ ਆਪਣੇ ਫੋਨ ਤੋਂ ਕਰੋ ਫਿਰ ਜਦੋਂ ਸਵੇਰੇ ਉਹਨਾਂ ਦੇ ਘਰੇ ਗਏ ਆ ਉਹਨਾਂ ਦੇ ਚਾਰ ਬੰਦੇ ਸੀਗੇ ਜਿਹੜੇ ਉਹਨਾਂ ਨੇ ਹੀ ਘਰੇ ਬੁਲਾਏ ਸੀਗੇ ਤੇ ਇੱਕ ਉਹਨਾਂ ਦੀ ਭਾਬੀ ਸੀਗੀ ਤੇ ਉਹਨਾਂ ਚਾਰਾਂ ਨੇ ਹਨਾ ਇਦਾਂ ਹੱਥ ਮੂੰਹ ਕੁੱਟਮਾਰ ਕਰਨ ਲੱਗੇ ਆ ਉਹਨਾਂ ਨੇ ਮੰਮੀ ਦੇ ਵੀ ਹੱਥ ਚੱਕ ਮੇਰੇ ਵੀ ਆਜਾ ਗਿਆ ਮੇਰੇ ਪੈਰ ਤੇ ਸੱਟ ਲੱਗੀ ਉਹ ਜਿਹੜੀ ਤੁਰਨ ਵਾਲੀ ਖੁੰਡੀ ਹੁੰਦੀ ਆ ਉਹਦੇ ਨਾਲ ਉਹਨਾਂ ਨੇ ਪੈਰ ਤੇ ਮਾਰੀਆਂ ਬਾਹਾਂ ਤੇ ਮਾਰੀਆਂ ਅਸਲ ਅੱਜ ਕੋਈ ਗੱਲਬਾਤ ਹੋਈ ਹੈ ਫੋਨ 'ਤੇ ਨਹੀਂ ਅੱਜ ਕੋਈ ਗੱਲ ਨਹੀਂ ਹੋਈ ਉਹਨੇ ਫੋਨੇ ਬੰਦ ਕੀਤੇ ਹੋਏ ਕੋਈ ਫੋਨ ਨਹੀਂ ਚੱਕਦੇ ਪਏ ਕੋਈ ਪਰਿਵਾਰੋਂ ਨਾਲ ਤੇ ਕੋਈ ਕੋਈ ਨਹੀਂ ਫੋਨ ਚੱਕਦਾ ਕੋਈ ਮਾਸੇ ਕੋਈ ਵੀ ਨਹੀਂ ਫੋਨ ਚੱਕਦਾ ਪਿਆ ਸਾਰਿਆਂ ਨੇ ਨੰਬਰ ਬਲੌਕ ਕੀਤੇ ਹੋਏ ਆ ਨੰਬਰ ਚੱਕਣ ਹੀ ਨਹੀਂ ਰਹੇ ਆ ਫਿਰ ਉਸ ਤੋਂ ਬਾਅਦ ਜਦੋਂ ਅਸੀਂ ਕੰਪਲੀਟ ਕੀਤੀ ਆ ਉੱਥੇ ਜਦੋਂ ਉਹਨਾਂ ਨੇ ਘਰੋਂ ਬਾਹਰ ਕੱਢ ਕੇ ਸਾਨੂੰ ਕੁੱਟਮਾਰ ਕਰਕੇ ਇਹਦੇ ਚੱਕ ਕੇ ਬਾਹਰ ਸਾਨੂੰ ਰੱਖਿਆ ਉਹਨਾਂ ਨੇ ਗਲੀ ਦੇ ਵਿੱਚ ਲੰਮੇ ਪ ਵੀ ਵੀ ਬਣਾਇਆ ਤੇ ਬਾਅਦ ਉਹਨਾਂ ਨੇ ਸੜਕ ਤੇ ਸਾਨੂੰ ਕੁੱਟ ਮਾਰ ਕਰਕੇ ਲੰਮੇ ਪਾਇਆ ਜਦੋਂ ਪੋਸਟ ਸਾਨੂੰ ਉੱਥੇ ਥਾਣੇ 'ਚ ਲੈ ਗਈ ਹਸਪੀਟਲ ਅਸੀਂ ਗਏ ਆ ਤੇ ਪਹਿਲਾ ਉਹਨਾਂ ਨੇ ਸਾਡੀ ਵੀਡੀਓ ਬਣਾਈ ਉਹਨਾਂ ਕੋਲ ਸਾਡੀ ਵੀਡੀਓ ਹੈਗੀ ਸੀ ਕੁੱਟ ਮਾਰ ਦੀ ਉਸ ਤੋਂ ਬਾਅਦ ਜਦੋਂ ਅਸੀਂ ਉੱਥੇ ਜਾ ਕੇ ਗਏ ਆ ਹੁਣ ਜਦੋਂ ਅਸੀਂ ਫੋਨ ਕਰੀਏ ਉਹਨਾਂ ਨੂੰ ਐਸਪੀ ਨੂੰ ਫੋਨ ਕਰੀਏ ਜਾਓ ਥਾਣੇ ਦੇ ਵਿੱਚ ਫੋਨ ਕਰੀਏ ਤੇ ਸਾਡੀ ਵੀਡੀਓ ਵੀ ਸੀ ਜੇ ਕੋਈ ਬੰਦਾ ਕੋਈ ਵੀ ਬੰਦਾ ਹੋਵੇ ਜਨਾਨੀ ਤੋਂ ਕੋਈ ਹੱਥ ਨਹੀਂ ਚੱਕ ਸਕਦਾ ਕਿਸੇ ਦਾ ਅਧਿਕਾਰ ਨਹੀਂ ਹੈਗਾ ਤੇ ਜਦ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਵੀਡੀਓ ਸੀਗੀ ਵੀ ਤੁਸੀਂ ਇਹਨਾਂ ਦੇ ਖਿਲਾਫ ਕਿਉਂ ਨਹੀਂ ਐਕਸ਼ਨ ਲਿਆ ਉਹ ਪੰਗਾ ਪੈ ਚੁੱਕੇ ਵੀ ਤੁਸੀਂ ਇੱਥੇ ਕਿਉਂ ਆਏ ਪਹਿਲੇ ਇਸ ਚੀਜ਼ ਨੇ ਉਹਨਾਂ ਨੇ ਮਤਲਬ ਉਥੇ ਪੁਲਿਸ ਥਾਣੇ ਦੇ ਵਿੱਚ ਜਦੋਂ ਅਸੀਂ ਕੰਪਲੀਟ ਕੀਤੀ ਸੀ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਆਪਣਾ ਅਰੇਂਜਮੈਂਟ ਰੱਖੋ ਵੀ ਮੁੰਡਾ ਅਸੀਂ ਲੈ ਕੇ ਆਵਾਂਗੇ ਕਿਨੇ ਕਹੇ ਬਾ ਉਥੇ ਪੁਲਿਸ ਥਾਣੇ ਦੇ ਜਿਨ੍ਹਾਂ ਨੇ ਬਿਆਨ ਲਈ ਸੀਗੇ ਪੁਲਿਸ ਵਾਲਿਆਂ ਨੇ ਹਾਂਜੀ ਪੁਲਿਸ ਵਾਲਿਆਂ ਨੇ ਇਹ ਗੱਲ ਬੋਲੀ ਸੀ ਬਰਨਾਲੇ ਸਦਰ ਥਾਣੇ ਦੇ ਆ ਉਹ ਜਿਨ੍ਹਾਂ ਨੇ ਬਿਆਨ ਲਏ ਸੀ ਹਸਪੀਟਲ ਦੇ ਵਿੱਚ ਬੈਠ ਕੇ ਤੇ ਇੱਕ ਜਿਹੜੇ ਸਾਨੂੰ ਲੈ ਕੇ ਆਏ ਸੀ ਗੱਡੀ ਦੇ ਵਿੱਚ ਉਹਨਾਂ ਨੇ ਕਹਿੰਦੇ ਤੁਸੀਂ ਟੈਨਸ਼ਨ ਨਾ ਲਵੋ ਵੀ ਅਸੀਂ ਮੁੰਡਾ ਲੈ ਕੇ ਆਵਾਂਗੇ ਤੁਸੀਂ ਕਹਿੰਦੇ ਸਾਰਾ ਆਪਣਾ ਅਰੇਂਜਮੈਂਟ ਕਰੋ ਫਿਰ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਤੁਸੀਂ ਅਸੀਂ ਫੋਨ ਕੀਤਾ ਸੀ ਤੇ ਜਦੋਂ ਜੀ ਉਹਨਾਂ ਨੂੰ ਸਾਫ਼ ਦੱਸਿਆ ਕਿ ਕਿਸ ਦਾ ਨਾਮ ਕੀ ਹੈ ਐਸਪੀ ਦਾ ਨਾਮ ਪੁੱਲਰ ਸਿੰਘ ਆ ਕੁਛ ਤੇ ਉਹਨਾਂ ਨੇ ਕਿਹਾ ਵਾ ਵੀ ਠੀਕ ਆ ਅਸੀਂ ਉਹਨਾਂ ਨੂੰ ਦੱਸਿਆ ਵੀ ਸਾਡੇ ਤਾਂ ਪੈਲਸ ਦੇ ਵਿੱਚ ਸਾਰੇ ਰਿਸ਼ਤੇਦਾਰ ਆਏ ਹੋਏ ਆ ਵੀ ਅਸੀਂ ਲੋਕਾਂ ਨੂੰ ਕੀ ਜਵਾਬ ਦੇਣਾ ਵਾ ਜਦ ਅਸੀਂ ਉਹਨਾਂ ਨੂੰ ਇੰਨੀ ਗੱਲ ਬੋਲੀਆ ਕਹਿੰਦਾ ਅੱਛਾ ਠੀਕ ਆ ਕਹਿੰਦਾ ਅਸੀਂ ਤਾਂ ਡਿਟੇਲ ਕਢੋਣੇ ਫਿਰਦੇ ਆ ਵੀ ਕੌਣ ਸੱਚਾ ਕੌਣ ਝੂਠਾ ਕਹਿੰਦਾ ਤੁਸੀਂ ਐਸਟੀਓ ਨਾਲ ਗੱਲ ਕਰੋ ਵੀ ਇੰਨੀ ਪੁਰਾਣੀ ਕਹਿੰਦੇ ਕੋਈ ਵੀ ਕਿਸੇ ਵੀ ਚੀਜ਼ ਦੀ ਡਿਟੇਲ ਨਹੀਂ ਨਿਕਲ ਸਕਦੀ ਕਿ ਮੁੰਡਾ ਤਾਂ ਕਹਿੰਦੇ ਬੇਕਸੂਰ ਆ ਹੁਣ ਤੁਸੀਂ ਅਗਲੀ ਕਾਰਵਾਈ ਤੁਹਾਡੀ ਕੀ ਹੋਏਗੀ ਬਸ ਇਹੀ ਮੈਂ ਚਾਹੁੰਦੀ ਆ ਕਿ ਮੈਨੂੰ ਇਨਸਾਮ ਮਿਲਣਾ ਚਾਹੀਦਾ ਮੁੰਡਾ ਕੀ ਆ ਕੁਝ ਹੋਇਆ ਨਹੀਂ ਆ ਬੇ ਇਦਾਂ ਕੁਝ ਤੁਸੀਂ ਆਪਣੇ ਏਰੀਆ ਚ ਕੋਈ ਕੰਪਲੇਨ ਕੀਤੀ ਪੁਲਿਸ ਵਾਲਿਆਂ ਨੂੰ ਇਥੇ ਅਸੀਂ ਇਥੇ ਨਮੇਸ਼ਰ ਐਸਐਸਪੀ ਕੋਲ ਕੰਪਲੇਨਟ ਕੀਤੀ ਆ ਗੱਲ ਕੱਲ੍ਹ ਕਰਤੀ ਤੁਸੀਂ ਹਾਂਜੀ ਗੱਲ ਕੀਤੀ ਆ ਹੁਣ ਕੋਈ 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 ਫੋਨ ਕੋਈ ਫੋਨ ਆਇਆ ਪੁਲਿਸ ਵਾਲੇ ਨੇ ਕਿਸੇ ਦਾ ਸਾਨੂੰ ਕਿਸੇ ਦਾ ਨਹੀਂ ਆਇਆ ਇੱਕ ਐ 112 ਨੰਬਰ ਤੇ ਇੱਕ ਕਾਲ ਕੀਤੀ ਸੀਗੀ ਉਹਨਾਂ ਨੂੰ ਤੇ ਉਹਨਾਂ ਨੂੰ ਅਸੀਂ ਦੁਬਾਰਾ ਕੀਤੀ ਸੀਗੀ ਉਹਨਾਂ ਨੇ ਫਿਰ ਬੰਨਾਲੇ ਤੋਂ ਐਸਐਚਓ ਤੋਂ ਕਰਵਾਇਆ ਸੀ ਐਸਐਚਓ ਨੇ ਮੈਂ ਸਾਰੀ ਗੱਲ ਫੇਰ ਦੱਸੀ ਆ ਤੇ ਫਿਰ ਮੈਂ ਉਹਨਾਂ ਨੂੰ ਇਹ ਵੀ ਪੁੱਛਿਆ ਕਿ ਜਦੋਂ ਕੁੱਟਮਾਰ ਕੀਤੀ ਸੀ ਤੁਸੀਂ ਉਹਨਾਂ ਨੂੰ ਕਾਹਤੋਂ ਕੁਝ ਨਹੀਂ ਬੋਲੇ ਹੈਗੇ ਵੀ ਜਿਹੜੇ ਬੰਦੇ ਨੇ ਤੁਹਾਡੇ ਨੇ ਵੀਡੀਓ ਬਣਾਈ ਸੀ ਉਹ ਬੰਦਾ ਬਾਅਦ ਚ ਵੀਡੀਓ ਡਿਲੀਟ ਕਰਕੇ ਕਹਿੰਦਾ ਮੈਂ ਤਾਂ ਕੋਈ ਵੀਡੀਓ ਹੀ ਨਹੀਂ ਬਣਾਈ ਹੈਗੀ ਜਦੋਂ ਉਹਨੇ ਸਾਨੂੰ ਸਾਰਿਆਂ ਨੂੰ ਵੀਡੀਓ ਤੇ ਬੰਦੇ ਖੜੇ ਸੀ ਉਹਨਾਂ ਨੂੰ ਵੀ ਦਿਖਾਈ ਆ ਤੇ ਉਹ ਕਹਿੰਦੇ ਨਹੀਂ ਸਾਨੂੰ ਪਤਾ ਨਹੀਂ ਮੈਂ ਕਿ ਫਿਰ ਤਾਂ ਉਹ ਤभी ਤੁਸੀਂ ਤਾਂ ਉਹਨਾਂ ਨਾਲ ਰਲੇ ਮਿਲੇ ਜਾਂ ਜਦੋਂ ਅਸੀਂ ਰਾਤ ਨੂੰ ਸਰ ਕੰਪਲੇਂਟ ਕਰਨ ਗਏ ਹਾਂ ਉੱਥੇ ਵੀ ਇੱਕ ਬੰਦੇ ਨੇ ਉੱਥੇ ਪਛਾਣ ਕੀਤੀ ਹੈ ਵੀ ਕਹਿੰਦੇ ਲਖਵੀਰ ਸੇ ਤੁਸੀਂ ਫੋਟੋ ਦਿਖਾਈਓ ਜਦੋਂ ਮੈਂ ਫੋਟੋ ਦਿਖਾਈ ਮੁੰਡੇ ਦੀ ਤੇ ਮੁੰਡੇ ਦੇ ਘਰ ਗਿਆ ਦੀ ਮੁੰਡਾ ਪਹਿਲਾਂ ਪੁਲਿਸ ਵਾਲਾ ਕਹਿੰਦਾ ਵੀ ਹਾਂ ਮੈਂ ਜਾਣਦਾ ਮੈਂ ਠਿਕਰੀ ਵਾਲ ਤੋਂ ਹੀ ਹਾਂ ਤੇ ਉਹਨੇ ਇਹ ਗੱਲ ਬੋਲੀਆ ਫਿਰ ਬਾਅਦ ਵਿੱਚ ਕਹਿੰਦਾ ਨਹੀਂ ਕਹਿੰਦਾ ਜਾਣ ਪਛਾਣ ਤਾਂ ਨਹੀਂ ਵੈਸੇ ਮੈਂ ਠਿਕਰੀ ਵਾਲ ਤੋਂ ਹਾਂ ਪਰ ਕਹਿੰਦਾ ਮੈਨੂੰ ਪਤਾ ਨਹੀਂ ਆ ਫਿਰ ਉਸ ਬੰਦੇ ਤੋਂ ਹੀ ਸਾਰੀ ਗੱਲ ਰਾਤ ਨੂੰ ਹੋਈ ਕਿ ਹਾਂ ਵੀ ਤੁਹਾਡੇ ਫੈਮਿਲੀ ਦੇ ਵਿੱਚ ਕੋਈ ਆਣਾ ਜਦੋਂ ਅਸੀਂ ਸਵੇਰੇ ਗਏ ਉਹਨਾਂ ਨੇ ਪਹਿਲੇ ਬੰਦੇ ਉੱਥੇ ਇਕੱ ਹੁਣ ਤੁਸੀਂ ਪੁਲਿਸ ਨੂੰ ਦੁਬਾਰਾ ਫੋਨ ਕਰੋਗੇ ਉਹ ਕੋਈ ਫੋਟੋ ਆਏਗਾ ਮੁੰਡੇ ਦਾ ਥੋੜੇ ਕੋ ਹਾਂਜੀ ਫੋਟੋ ਵੀਡੀਓ ਸਭ ਕੁਝ ਹੈਗਾ ਮੇਰੇ ਕੋ ਫੋਟੋ ਵੀ ਹਾਂਜੀ ਫੋਟੋ ਵੀ ਵੀਡੀਓ ਆ ਜਿਹੜੇ ਪੈਸੇ ਟਰਾਂਜੈਕਸ਼ਨ ਹੋਈ ਆ ਸਾਰੇ ਉਹਨੇ ਜਿੱਦੇ ਨਹੀਂ ਪੰਜ ਸੇ ਪੈਸਾ ਤੁਸੀਂ ਦਿੱਤੇ ਉਹਨਾਂ ਨੂੰ ਹਾਂਜੀ ਜਿੱਦੇ ਪੈਸੇ ਮਤਲਬ ਆ ਸੀ ਮੈਂ ਆਨਲਾਈਨ ਕੰਮ ਕਰਦੀ ਸੀਗੀ ਸ਼ੇਅਰ ਚੈਟ ਤੇ ਮਹੀਨੇ ਦੀ ਪੇਮੈਂਟ ਕਾਫੀ ਉਹਦੇ ਵਿੱਚ ਆ ਜਾਂਦੀ ਸੀ ਕਿੰਨੇ ਪੈਸੇ ਚ ਕੁਝ ਮੁੰਡੇ ਹਾਂਜੀ ਕਿੰਨੇ ਕਪੈਸੇ ਦੇ ਚੁੱਕੇ ਮਤਲਬ ਉਹਨੂੰ 20 ਪਲੱਸ ਹੀ ਦੇ ਚੁੱਕੀਆਂ 20 ਕੀ 20 25 25 ਲੱਖ ਪਲੱਸ ਮੈਂ ਦੇ ਚੁੱਕੀ ਹਾਂ 25 ਲੱਖ ਹਾਂਜੀ ਸ਼ੇਅਰ ਚੈਟ ਤੇ ਜਿੱਦਾ ਏਜੰਸੀ ਚੱਲਦੀ ਮੰਥਲੀ ਉਹਦੀ ਪੇਮੈਂਟ 7 ਲੱਖ ਆਂਦੀ ਆ 6 ਲੱਖ ਆਂਦੀ ਆ 5 ਲੱਖ ਵੀ ਆਂਦੀ ਆ ਉਹਦੀ ਟਰਾਂਜੈਕਸ਼ਨ ਵੀ ਮੈਂ ਸਾਰੀ ਕਢਵਾ ਦੂੰਗੀ ਕਿਉਂਕਿ ਉਹਨਾਂ ਨੇ ਇਹ ਚਲਾਕੀ ਕੀਤੀ ਆ ਵੀ ਜਿਹੜੇ ਸ਼ੇਅਰ ਚੈਟ ਤੇ ਜਿੱਦਾ ਪ੍ਰੂਫ ਲਾਇਏ ਸੀ ਉਹਨੇ ਆਪਣੇ ਨਹੀਂ ਲਾਇਏ ਉਹਨੇ ਆਪਣੀ ਸਿਸਟਰ ਮਾਮੇ ਦੀ ਕੁੜੀ ਬਲਜੀਤ ਕੌਰ ਦੇ ਲਾਇਏ ਸੀ ਜਿੰਨੀ ਵੀ ਪੇਮੈਂਟ ਆਂਦੀ ਸੀ ਇੱਕ ਵਾਰੀ 7 ਲੱਖ ਆਈ ਆ 8 ਲੱਖ ਆਈ ਆ 9 ਲੱਖ ਵੀ ਆਈ ਐ ऐसे आंदे सी के ओ ते जिदा ऑनलाइन पेमेंट मैं इन्नू कर दी सी इने बोले से मेनू ब्लड कैंसर ਆ ਮੈਨੂੰ ਬਲੱਡ ਚੜਨਾ ਵਾ ਹਾਂ ਝੂਠ ਬੋਲਿਆ ਇਹ ਸੱਚ ਨਹੀਂ ਉਹ ਤੇ ਕਰਦੇ ਕਹਿੰਦੇ ਨੂੰ ਬਲੱਡ ਹੈ ਹੀ ਨਹੀਂ ਹੈਗਾ ਤੇ ਮੈਨੂੰ ਕਹਿੰਦਾ ਬਲੱਡ ਕੈਂਸਰ ਆ ਮੇਰੇ ਬਲੱਡ ਚੜਨਾ ਵਾ ਇੰਜੈਕਸ਼ਨ ਲੱਗਣਾ ਮੇਰੇ ਪੇਨ ਹੁੰਦੀ ਆ ਮੈਨੂੰ ਇੰਨੇ ਪੈਸੇ ਪਾ ਦੇ ਮੈਂ ਹਸਪੀਟਲ ਆ ਉਹਨੇ ਹਾਂਜੀ 10 10 ਦਿਨ ਹਸਪੀਟਲ ਦੇ ਵਿੱਚ ਰਹਿ ਕੇ ਉਹਨੇ ਡੇਲੀ ਦਾ 40000 60000 80000 ਐਦਾ ਪਵਾ ਸੀ ਮੇਰੇ ਕੋ ਸਾਰੇ ਪ੍ਰੂਫ ਪਏ ਆ ਜੇ ਮੈਂ ਜਿਹੜੀ ਬੈਂਕ ਤੋਂ ਮੈਂ ਟਰਾਂਸਫਰ ਕੀਤੇ ਹੋਏ ਆ ਜੂਪੀਆਈ ਆਈਡੀ ਰਾਈ ਪੇਟੀਐਮ ਰਾਈ ਵਿੱਚ ਕੀਤੇ ਹੋ ਇੰਟਰਵਿਊ ਕਰਦੇ ਸਾਡੇ ਮੁੰਡੇ ਨੇ ਤਾਂ ਕੁਝ ਕਿਹਾ ਹੀ ਨਹੀਂ ਬਟ ਉਹਦੇ ਫੈਮਿਲੀ ਮੈਂਬਰ ਹੀ ਇਹ ਗੱਲ ਬੋਲ ਰਹੇ ਆ ਮੈਂ ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਮੁੰਡਾ ਇੱਕ ਵਾਰ ਸਾਹਮਣੇ ਲਿਆ ਕੇ ਗੱਲ ਕਰੋ ਬੈਠ ਕੇ ਪਰ ਕੋਈ ਕਰਦਾ ਹੀ ਨਹੀਂ ਪਿਆ ਪਰ ਉਹਨਾਂ ਨੇ ਮਤਲਬ ਕੁੱਟ ਮਾਰ ਕੇ ਤੇ ਉਹ ਕਹਿੰਦੇ ਜਿੱਥੇ ਤੱਕ ਤੁਸੀਂ ਭੱਜਣਾ ਜੋ ਕਰਨਾ ਕਰ ਲਓ ਵੀ ਇੱਥੇ ਅਸੀਂ ਕੁਝ ਨਹੀਂ ਹੋਣ ਦੇਣਾ ਵਾ ਨਾ ਕਹਿੰਦੇ ਕੁਝ ਹੋਣਾ ਵਾ ਰਣਜੀਤ ਕੌਰ ਤੁਸੀਂ ਕੀ ਕਹਿਣਾ ਚਾਹੁੰਦੇ ਥੋੜੀ ਕੁੜੀ ਦਾ ਜੇ ਇੱਥੇ ਤੁਸੀਂ ਵਿਆਹ ਕਰਵਾਸੇ ਸੀ ਮੁੰਡੇ ਨਹੀਂ ਪਹੁੰਚੇ ਤੇ ਫੈਮਿਲੀ ਪੂਰਾ ਪਰਿਵਾਰ ਜਰਵਾਦਾ ਕੀਤਾ ਤਾਂ ਤੁਸੀਂ ਕੀ ਕਰੋਗੇ ਕੀ ਕਹਿਣਾ ਚਾਹੁੰਦੇ ਤੁਸੀਂ ਮੈਂ ਚਾਹੁੰਨੀ ਆ ਵੀ ਉਹਨਾਂ ਨੂੰ ਜਿੱਦਾਂ ਸਾਡੀ ਗ ਕਿਦਾ ਤਾਂ ਮਤਲਬ ਮਤਲਬ ਇਨਸਾਫ ਸਾਨੂੰ ਇਨਸਾਫ ਚਾਹੀਦਾ ਜਿੱਦਾਂ ਮੈਨੂੰ ਕੁੱਟ ਮਾਰ ਕੀਤਾ ਬਹੁਤ ਕੁਝ ਕੀਤਾ ਉਦਾਂ ਹੀ ਅਸੀਂ ਕਰਨਾ ਚਾਹੁੰਦੇ ਆ ਉਹਨਾਂ ਨਾਲ ਉੱਥੇ ਤੁਹਾਨੂੰ ਇਨਸਾਫ ਮਿਲਿਆ ਨਹੀਂ ਮਿਲਿਆ ਸਾਨੂੰ ਤਾਂ ਹੁਣ ਤੁਸੀਂ ਨਵਾਂ ਸੱਚ ਕੀ ਕਰੋਗੇ ਕੰਪਲੇਨ ਕਰੋਗੇ ਪੁਲਿਸ ਨੂੰ ਕੀਤਾ ਕਿ ਹਾਂਜੀ ਕੀਤੀ ਆ ਕੀ ਕਹਿੰਦੇ ਪੁਲਿਸ ਵਾਲੇ ਪੁਲਿਸ ਵਾਲੇ ਕਹਿੰਦੇ ਅਸੀਂ ਕਰਾਂਗੇ ਇਨਸਾਫ ਕਰਾਂਗੇ ਪਰ ਸਰ ਇੱਕ ਬੱਸ ਤੁਹਾਨੂੰ ਪਤਾ ਹੈ ਕਿ ਤੁਹਾਡੀ ਕੁੜੀ ਨਾਲ ਰਿਲੇਸ਼ਨਸ਼ਿਪ ਤੁਹਾਨੂੰ ਪਤਾ ਤੁਸੀਂ ਜਾਣਦੇ ਸੀ ਇਹਨਾਂ ਨੂੰ ਮੈਨੂੰ ਬੱਚੇ ਸਰ ਪਤਾ ਲੱਗਿਆ ਜਿੱਦਣ ਵਿਆਹ ਦੀ ਗੱਲ ਕਰਾਈ ਆ ਮੇਰੇ ਨਾਲ ਮੁੰਡੇ ਨੇ ਵੀ ਗੱਲ ਕੀਤੀ ਆ ਤੇ ਫੈਮਲੀ ਦਾ ਵੀ ਮੈਂ ਪੁੱਛਿਆ ਫੋਟੋ ਵੀ ਤੱਕਰ ਵੀ ਹੈਗੀਆਂ ਕੁੜੀ ਦੇ ਵੀ ਰਿਕਾਰਡ ਵੀ ਪਈਆਂ ਤੁਹਾਨੂੰ ਪਤਾ ਲੱਗਿਆ ਤੁਹਾਡੀ ਕੁੜੀ ਨੇ ਇੰਨਾ 20-25 ਲੱਖ ਰੁਪਏ ਦੇ ਚੁੱਕਿਆ ਉਹਨੂੰ ਸਰ ਮੈਨੂੰ ਨਾਲ ਉਹ ਥੋੜੇ ਜਣ ਦਾ ਪਤਾ ਸੀ ਵੀ ਪੈਸੇ ਦਿੱਤੇ ਜਾਂ ਜਿੱਦਾਂ ਇਹਨਾਂ ਦੀ ਪੇਮੈਂਟ ਆਣੀ ਸੀ ਮੈਂ ਨਾਲ ਕੰਮ ਕਰਦੇ ਇਦਾਂ ਨਹੀਂ ਪਤਾ ਸੀਗਾ ਵੀ ਬਾਕੀ ਇਹ ਪੈਸੇ ਉਹਨੂੰ ਸਾਰੇ ਆਪਣੇ ਵੀ ਦੇ ਜਾਂਦੇ ਆ ਉਹਦੀ ਕੀ ਇਹਨਾਂ ਸਭ ਕੀ ਮੰਗ ਕਰਦੇ ਹੋ ਮੇਨੋਂ ਸਾਪੇ ਮੈਨਾਂ ਨਹੀਂ ਜਾਇਦਾ ਮੇਰੀ ਕੁੜੀ ਨੂੰ ਮੈਨਾਂ ਨਹੀਂ ਜਾਇਦਾ ਹੁਣ ਜਿਹੜੇ ਲੋਕ ਆਏ ਨੇ ਰਿਸ਼ਤੇਦਾਰ ਥੋੜਿਆ ਨੇ ਜਨ ਪਛਾਨ ਤੋਂ ਉਹਨਾਂ ਨੂੰ ਕੀ ਕਹੋਗੇ ਕੀ ਦੱਸੋਗੇ ਸਾਡੀ ਬਹੁਤ ਸਰ ਬਦਨਾਮੀ ਹੋ ਗਈ ਮੈਂ ਉਹਨੂੰ ਕਢੀਸਣਾ ਚਾਹੁੰਦੀ ਆ ਮੈਂ মিডিਆ 'ਚ ਜਿੱਦਾਂ ਮੇਰੇ ਨਾਲ ਹੋਇਆ ਇਦਾਂ ਹੀ ਮੈਂ মিডিਆ 'ਚ ਲੈ ਕੇ ਉਹਨੂੰ ਵੀ ਇਦਾਂ ਹੀ ਕਰਨਾ ਚਾਹੁੰਦੀ ਆ ਬਸ ਡਿਊਟੀ ਬਸ ਉਹ ਜੌਬ ਤੋਂ ਲਿੱਥ ਜਵੇ ਜਿੰਨਾ ਮੇਰਾ ਪੈਸਾ ਲੱਗਿਆ ਪਹਿਲ ਸਦਾ ਸਾਰਾ ਮੇਰਾ ਖਰਚਾ ਦਾ ਜਿੱਦਾਂ ਮੇਰੀ ਕੁੜੀ ਦੀ ਇੱਜ਼ਤ ਬਰਬਾਦ ਹੋਈ ਆ ਇਦਾਂ ਹੀ ਮੈਂ ਚਾਹੁੰਦੀ ਆ ਔਰ ਇਹ ਕੁੜੀ ਵੀ ਬਾਹਰ ਹੋਣੀ ਚਾਹੀਦੀ ਸਾਰਾ ਸਰ 112 ਨੰਬਰ ਤੇ ਕਾਲ ਕਰੀ ਸੀ ਜੀ ਹਾਂਜੀ ਅੱਜ ਹੀ ਕੀਤੀ ਆ ਸਵੇਰ 10 11 ਵਜੇ ਹਾਂਜੀ ਸਰ ਲੜਾਈ ਜਿਹਦਾ ਬਰਨਾਲਾ ਵਾ ਠੇਕਰੀ ਵਾਲਾ ਮੁੰਡਾ ਵਾ ਲਖਵੀਰ ਸਿੰਘ ਤੇ ਉਹਨਾਂ ਜਿੱਦ ਮੇਰੀ ਮੈਰਿਜ ਸੀ ਸਾਰਾ ਕੁਝ ਉਹਨਾਂ ਦੇ ਕਹਿਣੇ ਤੇ ਹੀ ਹੋਇਆ ਸੀਗਾ ਤੇ ਤੁਹਾਈ ਪਹਿਲੇ ਸਟਾਰ ਜੋੜ ਚ ਮੇਰੀ ਮੈਰਿਜ ਆ ਅੱਜ ਬਰਾਤ ਆਣੀ ਸੀਗੀ ਬਟ ਉਹਨਾਂ ਦੇ ਹੁਣ ਫੋਨ ਵੀ ਸਾਰੇ ਬੀਜੀ ਆਉਂਦੇ ਪਏ ਆ ਨੰਬਰ ਵੀ ਸਾਰੇ ਬੰਦ ਹੀ ਆ ਤੇ ਉਹ ਹਜੇ ਤੱਕ ਪਹੁੰਚੀ ਨਹੀਂ ਹੈ ਨਹੀਂ ਨਹੀਂ ਬਰਾਤ ਨਹੀਂ ਪਹੁੰਚੀ ਹੈਗੀ ਉਹ ਬਰਨਾਲਾ ਠਿਕਰੀਵਾਲ ਦੇ ਆ ਸਰ ਬਰਨਾਲਾ ਮਾਨਸਾ ਸਾਈਡ हाँ जी ठीक है मोबाइल नंबर अपना ठीक है अपना मोबाइल नंबर दो ठीक अपना मोबाइल नंबर देना